ਮੈਂ ਦਲਜੀਤ ਸਿੰਘ ਚਲਾਕੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਦਾ ਇਹ ਜੋ ਪ੍ਰੋਗਰਾਮ ਹੈ, ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਦੇ ਅਨੁਸਾਰ 11 ਵਜੇ ਤੋਂ ਲੈ ਕੇ 3 ਵਜੇ ਤੱਕ ਪੰਜਾਬ ਦੇ ਜਿੰਨੇ ਵੀ ਐਮਪੀ ਸਾਹਿਬਾਨ ਹੈ, ਐਮਐਲਏ ਸਾਹਿਬਾਨ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਣਾ, ਕਿਉਂਕਿ 5 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਸੀਗਾ ਕਿ ਚੰਡੀਗੜ੍ਹ ਪੱਕਾ ਧਰਨਾ ਲਾਉਣਾ ਹੈ, ਕਿਉਂਕਿ ਸਾਡੇ ਜਿਹੜੇ ਕਿਸਾਨਾਂ ਦੇ ਪੰਜਾਬ ਦੇ ਨਾਲ ਸੰਬੰਧਿਤ ਮੰਗਾਂ, ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਸਾਡੇ ਮਸਲੇ ਹੱਲ ਕਰੇ। ਪਰ 3 ਤਰੀਕ ਨੂੰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਨੇ ਜੋ ਸਾਡੇ ਕਿਸਾਨਾਂ ਨੂੰ ਪੰਜਾਬ ਭਵਨ ਵਿੱਚ ਬੁਲਾ ਕੇ ਬੇਇੱਜ਼ਤ ਕੀਤਾ, ਸਾਡੇ ਨਾਲ 2 ਘੰਟੇ ਗੱਲਬਾਤ ਕਰਕੇ ਜਿਹੜੀਆਂ ਸਾਡੀਆਂ 7-8 ਮੰਗਾਂ ਲਗਭਗ ਜੋ ਛੋਟੇ ਛੋਟੀਆਂ ਕਿਸਾਨੀਆਂ ਸੰਬੰਧਿਤ ਸੀਗੀਆਂ, ਉਹ ਮੰਨੀਆਂ। ਪਰ ਪਤਾ ਨਹੀਂ ਕਿਉਂ ਤੈਸ਼ ਵਿੱਚ ਆ ਕੇ ਇੱਕੋ ਲਖਤ ਬਹੁਤ ਵਧੀਆ ਪ੍ਰੋਗਰਾਮ ਚੱਲਦੇ ਚੱਲਦੇ ਵਿੱਚ ਉਹ ਵਾਕਆਊਟ ਕਰ ਗਏ ਤੇ ਕਿਸਾਨਾਂ ਨੂੰ ਕਹਿੰਦੇ ਵੀ ਕਰ ਲਓ ਜੋ ਤੁਸੀਂ ਕਰਨਾ, ਮੈਂ ਤੁਹਾਨੂੰ ਕੁਝ ਵੀ ਨਹੀਂ ਦਿੰਦਾ। ਉਹਦੇ ਤੈਸ਼ ਵਿੱਚ ਆ ਕੇ ਅਸੀਂ ਜੋ 5 ਤਰੀਕ ਦਾ ਜਿਹੜਾ ਧਰਨਾ ਸੀਗਾ, ਉਹ ਅਸੀਂ ਬਰਕਰਾਰ ਰੱਖਿਆ। ਪਰ ਪੰਜਾਬ ਸਰਕਾਰ ਨੇ ਜੋ ਸਾਡੇ ਨਾਲ ਵਧੀਕੀਆਂ ਕੀਤੀਆਂ, ਅੱਜ ਤੱਕ ਕਿਸੇ ਸਰਕਾਰ ਨੇ ਸਾਡੇ ਨਾਲ ਵਧੀਕੀ ਨਹੀਂ ਕੀਤੀ ਕਿ ਸਾਡੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਹੀ ਗ੍ਰਿਫਤਾਰ ਕਰਕੇ ਉੱਥੇ ਉਹਨਾਂ ਦੇ ਪੁਲਿਸ ਪਹਿਰਾ ਲਾਇਆ ਜਾਂ ਉਹਨਾਂ ਨੂੰ ਥਾਣੇ 'ਚ ਲਿਜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ। ਉਹਨੂੰ ਲੈ ਕੇ ਵੀ ਸਾਡੇ ਕਿਸਾਨ ਫਿਰ ਵੀ ਚੜ੍ਹਦੀ ਕਲਾ ਵਿੱਚ ਹੋਣ ਦੇ ਬਾਵਜੂਦ 5 ਤਰੀਕ ਨੂੰ ਜੋ ਹੈਗਾ ਧਰਨਾ ਉਹ ਲਾਇਆ ਗਿਆ। ਉਸੇ ਲੜੀ ਤਹਿਤ ਸੰਯੁਕਤ ਕਿਸਾਨ ਮੋਰਚੇ ਨੇ ਇਹ ਫੈਸਲਾ ਕੀਤਾ ਹੈ ਕਿ ਜਦੋਂ ਤੱਕ ਸਰਕਾਰ ਸਾਨੂੰ ਮੀਟਿੰਗ ਲਈ ਨਹੀਂ ਬੁਲਾਉਂਦੀ ਹੈਗੀ ਜਾਂ ਸਾਡੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਅਸੀਂ ਇਹ ਜਿਹੜੇ ਧਰਨੇ ਮੁਜ਼ਾਹਰੇ ਉਹ ਲਾਉਂਦੇ ਰਹਾਂਗੇ। ਸਰਕਾਰ ਨੂੰ ਮੰਗਾਂ ਮੰਨਣ ਲਈ ਮਜਬੂਰ ਕਰਾਂਗੇ ਕਿ ਜੋ ਸਾਡੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ।
ਸਰ, ਧਰਨਾ ਕਿੱਥੇ ਦਿੱਤਾ ਗਿਆ?
ਇਹ ਧਰਨਾ ਜਿਹੜਾ ਅੱਜ ਦਾ ਸਾਡਾ ਸੰਯੁਕਤ ਮੋਰਚੇ ਦਾ ਧਰਨਾ ਹੈ ਜੀ, ਇਹ ਸਾਰੇ ਹੀ ਪੰਜਾਬ ਦੇ MLA, ਮੰਤਰੀਆਂ ਦੇ ਉਹਨਾਂ ਦੇ ਆਫਿਸਾਂ ਦੇ ਜਾਂ ਉਹਨਾਂ ਦੀਆਂ ਕੋਠੀਆਂ ਦੇ ਮੂਹਰੇ ਇਹ ਧਰਨਾ ਦਿੱਤਾ ਗਿਆ। ਸ਼ਾਂਤਮਈ ਧਰਨਾ, ਜਿਹਦੇ ਵਿੱਚ ਕੋਈ ਮਤਲਬ ਕਿਸੇ ਕਿਸਮ ਦੀ ਵੀ ਕੋਈ ਹੁੱਲੜਬਾਜ਼ੀ ਕਿਸੇ ਵੀ ਬੰਦੇ ਵੱਲੋਂ ਨਹੀਂ ਕੀਤੀ ਗਈ। ਤੇ ਬਾਕੀ ਅਸੀਂ ਕਿਸਾਨ ਲੋਕ ਹਾਂ ਜਿਹੜੇ, ਅਸੀਂ ਇਹਨਾਂ ਨੇ ਸਾਡੇ ਨਾਲ ਵਾਅਦੇ ਕਰੇ ਵੀ ਤੇ ਉਹਨਾਂ ਵਾਅਦਿਆਂ ਤੋਂ ਹੀ ਸਰਕਾਰਾਂ ਪਿੱਛੇ ਦੇਖੋ ਤੁਸੀਂ ਹਰ ਹਰ ਵਾਅਦੇ ਤੋਂ ਪਿੱਛੇ ਹਟਦੀਆਂ। ਅਸੀਂ ਮੰਗਦੇ ਕੁਛ ਨਹੀਂ, ਅਸੀਂ ਤਾਂ ਦੇਣ ਵਾਲੇ ਆ। ਮਤਲਬ ਸਾਡੇ ਨਾਲ ਇਹ ਜਿਹੜਾ ਜਿਹੜਾ ਕੁਛ ਵਤੀਰਾ ਹੁਣ ਆਪਣੇ ਮੁੱਖ ਮੰਤਰੀ ਸਾਹਿਬ ਨੇ ਕਰਿਆ, ਸਾਡੇ ਜਿੰਨੇ ਵੀ ਉੱਥੇ ਮੀਟਿੰਗ ਦੇ ਵਿੱਚ ਕਿਸਾਨ ਯੂਨੀਅਨ ਦੇ ਨੁਮਾਇੰਦੇ ਬੈਠੇ ਤੇ ਸਾਰੇ 60 ਸਾਲ ਤੋਂ 85 90 ਸਾਲ ਦੀ ਉਮਰ ਤੱਕ ਦੇ ਤੇ। ਦੇਖੋ ਉਹਨਾਂ ਦੇ ਮਤਲਬ ਕਿੰਨੀ ਉਹਦੇ ਨਾਲ ਉੱਠ ਕੇ ਗਏ ਆ। ਕਿਆ ਇੱਕ ਮਤਲਬ ਐਡੇ ਜ਼ਿੰਮੇਵਾਰ ਬੰਦੇ ਨੂੰ ਇਹ ਸ਼ੋਭਾ ਦਿੰਦਾ ਜੀ ਵੀ? ਮਤਲਬ ਇਹਦੇ ਕਰਕੇ ਸਾਨੂੰ ਫਿਰ ਇਹ ਫਿਰ ਲੋਕ ਕਹਿੰਦੇ ਆ, ਆਮ ਸਰਕਾਰਾਂ ਵੀ ਕਹਿੰਦੇ ਇਹ ਧਰਨੇ ਲਾਉਂਦੇ ਆ। ਧਰਨੇ ਸਾਨੂੰ ਕਿਉਂ ਲਾਉਣੇ ਪੈਂਦੇ ਆ? ਅਸੀਂ ਮਜਬੂਰ ਆ। ਜੇ ਸਾਡੀਆਂ ਕੋਈ ਸੁਣਾਈ ਹੋਵੇ, ਮੰਗਾਂ ਮੰਨੀਆਂ ਜਾਣ ਕੁਛ ਮਤਲਬ ਜਿਹੜੀਆਂ ਜ਼ਰੂਰੀ ਆ, ਤਾਂ ਸਾਨੂੰ ਕੋਈ ਲੋੜ ਹੀ ਨਹੀਂ ਆਪਣੇ ਕੰਮਾਂ ਦੇ ਵਿੱਚ ਲੱਗਣ। ਅਸੀਂ ਕਿਹੜੇ ਵਿਹਲੇ ਹਾਂ ਕੰਮਾਂ 'ਤੇ।